ਸ਼ਕਤੀਸ਼ਾਲੀ ਮਿਜ਼ਾਈਲ ਬ੍ਰਹਮੋਸ ਦੀ ਤਾਕਤ ਨੂੰ ਅਤੇ ਲੋਹੇ ਨੂੰ ਹੁਣ ਅਮਰੀਕਾ ਵੀ ਮੰਨ ਰਿਹਾ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਆ ਬ੍ਰਹਮੋਸ ਮਿਸਾਈਲ ਦੇ ਹਮਲੇ ਨੂੰ, ਵਾਰ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ। ਇਹ ਮਿਸਾਈਲ ਜਿਹੜੀ ਹੈ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੂੰ ਵੀ ਪੂਰੀ ਤਰੀਕੇ ਤੋਂ ਨਸ਼ਟ ਕਰ ਸਕਦੀ ਹੈ, ਤਬਾਹ ਕਰ ਸਕਦੀ ਹੈ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਾਈਲ ਹੈ ਤੇ ਇਸ ਦੇ ਨਾਲ ਹੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸ਼ਕਤੀਸ਼ਾਲੀ ਮਿਸਾਈਲਾਂ ਨੇ, ਉਹਨਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਇਹ ਬ੍ਰਹਮੋਸ ਮਿਸਾਈਲ। ਦੱਸ ਦਈਏ ਕਿ ਭਾਰਤੀ ਸੈਨਾ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ ਇਸੇ ਮਿਸਾਈਲ ਦੀ ਵਰਤੋਂ ਕੀਤੀ ਗਈ ਸੀ। ਨੌਂ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਤਬਾਹ ਕੀਤੇ ਗਏ। ਸੌ ਤੋਂ ਵੱਧ ਜਿਹੜੇ ਅੱਤਵਾਦੀ ਸੀਗੇ, ਉਹਨਾਂ ਨੂੰ ਢੇਰ ਕੀਤਾ ਗਿਆ। ਪਾਕਿਸਤਾਨ ਨੂੰ ਗੋਡਿਆਂ ਹੇਠ ਇਸੇ ਮਿਸਾਈਲ ਨੇ ਲਿਆ ਸੀ, ਗੋਡੇ ਟੇਕਣ ਲਈ ਮਜਬੂਰ ਕਰ ਦਿੱਤਾ ਸੀ। ਇਸ ਬ੍ਰਹਮੋਸ ਮਿਸਾਈਲ ਦੇ ਸਾਹਮਣੇ ਜਿਹੜੀ ਹੈ ਪਾਕਿਸਤਾਨ ਜਿਹੜਾ ਆ ਲਾਚਾਰ ਨਜ਼ਰ ਆ ਰਿਹਾ ਸੀ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤੀ ਹਥਿਆਰਬੰਦ ਸੈਨਾਵਾਂ ਦਾ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਤੇ ਇਸ ਨੂੰ ਜਿਹੜਾ ਕਿਸੇ ਵੀ ਥਾਂ ਤੋਂ ਚਲਾਇਆ ਜਾ ਸਕਦਾ ਹੈ, ਲਾਂਚ ਕਰ ਕੀਤਾ ਜਾ ਸਕਦਾ ਹੈ। ਸਮੁੰਦਰ ਵਿੱਚ ਪਣਡੁੱਬੀਆਂ ਤੋਂ ਲਾਂਚ ਕੀਤਾ ਜਾ ਸਕਦਾ ਹੈ, ਹਵਾ ਵਿੱਚ ਲੜਾਕੂ ਜਹਾਜ਼ਾਂ ਤੋਂ ਲਾਂਚ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਜ਼ਮੀਨ ਤੋਂ ਵੀ ਜਿਸ ਨੂੰ ਜਿਹੜਾ ਦਾਗਿਆ ਜਾ ਸਕਦਾ ਹੈ। ਇਹ ਦੁਨੀਆ ਦੀ ਇੱਕੋ ਇੱਕ ਮਿਜ਼ਾਈਲ ਹੈ ਜਿਸ ਵਿੱਚ ਚਾਰ ਲਾਂਚਿੰਗ ਪਲੇਟਫਾਰਮ ਤੋਂ ਦਾਗਣ ਦੀ ਸਮਰੱਥਾ ਆ। ਭਾਰਤ ਨੇ ਇਸ ਮਿਜ਼ਾਈਲ ਨੂੰ ਜਿਹੜਾ ਹੈ ਰੂਸ ਦੇ ਨਾਲ ਸਾਂਝੇਦਾਰੀ ਵਿੱਚ ਬਣਾਇਆ ਸੀ। ਦੱਸ ਦਈਏ ਕਿ ਇਸ ਦਾ ਵਿਕਾਸ ਜਿਹੜਾ ਹੈ, ਇਸ ਨੂੰ ਵਿਕਸਿਤ ਜਿਹੜਾ ਆ ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਕੀਤਾ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦਾ ਨਾਮ ਭਾਰਤ ਦੀ ਬ੍ਰਹਮਪੁੱਤਰ ਨਦੀ ਅਤੇ ਰੂਸ ਦੀ ਮੋਸਕਵਾ ਨਦੀ ਦੇ ਨਾਮ ਤੇ ਰੱਖਿਆ ਗਿਆ। ਬ੍ਰਹਮੋਸ ਨੂੰ ਦੁਨੀਆ ਦੀਆਂ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਮਿਜ਼ਾਈਲ ਜਿਹੜੀ ਹੈ ਆਵਾਜ਼ ਦੀ ਗਤੀ ਨਾਲੋਂ ਤਿੰਨ ਗੁਣਾ ਤੋਂ ਵੱਧ ਤੇਜ਼ ਰਫ਼ਤਾਰ ਨਾਲ ਉੱਡਦੀ ਹੈ। ਇਸੇ ਕਾਰਨ ਦੁਸ਼ਮਣ ਜਿਹੜਾ ਆ ਇਸ ਦੇ ਵਾਰ ਨੂੰ ਨਸ਼ਟ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ ਤੇ ਇਸ ਦੇ ਨਾਲ ਹੀ ਜਿੰਨੀ ਤੇਜ਼ੀ ਦੇ ਨਾਲ ਇਹ ਮਿਜ਼ਾਈਲ ਦੁਸ਼ਮਣ ਦੇ ਵੱਲ ਵੱਧਦੀ ਹੈ, ਨਿਸ਼ਾਨੇ ਵੱਲ ਵੱਧਦੀ ਹੈ, ਦੁਸ਼ਮਣ ਦੇ ਲਈ ਇਸ ਨੂੰ ਲੱਭਣਾ ਔਖਾ ਹੋ ਜਾਂਦਾ ਹੈ। ਇਸ ਮਿਸਾਈਲ ਦੀ ਡਾਇਰੈਕਸ਼ਨ ਨੂੰ ਫੜਨਾ ਕਾਫੀ ਜ਼ਿਆਦਾ ਔਖਾ ਹੋ ਜਾਂਦਾ। ਤਾਂ ਭਾਰਤ ਦੀ ਇਸ ਮਿਜ਼ਾਈਲ ਦਾ ਜਿਹੜਾ ਆ ਕਿਸੇ ਦੇ ਕੋਲ ਵੀ ਕੋਈ ਤੋੜ ਨਹੀਂ ਹੈ। ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਵੀ ਇਸ ਮਿਜ਼ਾਈਲ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ, ਇਸ ਦੇ ਵਾਰ ਨੂੰ ਰੋਕ ਨਹੀਂ ਸਕਦਾ। ਇਸੇ ਮਿਜ਼ਾਈਲ ਨੇ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ ਸੀ, ਦਹਿਸ਼ਤ ਦਾ ਮਾਹੌਲ ਬਣਾਇਆ ਸੀ। ਭਾਰਤੀ ਸੈਨਾ ਦੇ ਵੱਲੋਂ ਵਰਤਿਆ ਗਿਆ ਮਿਜ਼ਾਈਲ ਤਬਾਹੀ ਮਚਾ ਰਿਹਾ ਸੀ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਨੇ ਇਸੇ ਦੇ ਕਾਰਨ ਗੋਡੇ ਟੇਕੇ ਸੀ। ਦੱਸ ਦਈਏ ਕਿ ਇਸ ਮਿਸਾਈਲ ਦੇ ਵਾਰ ਨੂੰ ਰੋਕਣਾ ਅਸੰਭਵ ਹੈ, ਕਿਉਂਕਿ ਐਡੀ ਵੱਡੀ ਮਿਸਾਈਲ ਜੋ ਕਿ ਸਿਰਫ ਤੇ ਸਿਰਫ ਭਾਰਤ ਦੇ ਕੋਲ ਹੈ, ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਇਹ ਮਿਸਾਈਲ ਜਿਹੜੀ ਹੈ ਬਣਾਈ ਗਈ ਸੀ। ਤਾਂ ਏਅਰ ਡਿਫੈਂਸ ਸਿਸਟਮ ਜਿਹੜਾ ਆ ਪਾਕਿਸਤਾਨ ਦਾ ਵੀ ਇਸ ਨੂੰ ਨਹੀਂ ਰੋਕ ਸਕਦਾ, ਚੀਨ ਵੀ ਨਹੀਂ ਰੋਕ ਸਕਦਾ। ਇਸ ਦੇ ਨਾਲ ਹੀ ਹੁਣ ਅਮਰੀਕਾ ਵੀ ਜਿਹੜਾ ਆ ਭਾਰਤ ਦੇ ਇਸ ਬ੍ਰਹਮੋਸ ਮਿਸਾਈਲ ਦੀ ਤਾਕਤ ਨੂੰ ਮੰਨਣ ਦੇ ਵਿੱਚ ਆ ਗਿਆ। ਇਸ ਦੀ ਤਾਕਤ ਨੂੰ ਮੰਨਦਾ ਹੋਇਆ, ਇਸ ਦੇ ਲੋਹੇ ਨੂੰ ਇਸ ਸਮੇਂ ਅਮਰੀਕਾ ਵੀ ਜਿਹੜਾ ਆ ਉਹ ਮੰਨਦਾ ਹੋਇਆ ਨਜ਼ਰ। ਪਾਕਿਸਤਾਨ ਨੂੰ ਤਬਾਹ ਕਰਨ ਵਾਲੀ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਾਈਲ ਬ੍ਰਹਮੋਸ ਦੀ ਤਾਕਤ ਨੂੰ ਅਤੇ ਲੋਹੇ ਨੂੰ ਹੁਣ ਅਮਰੀਕਾ ਵੀ ਮੰਨ ਰਿਹਾ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਆ ਬ੍ਰਹਮੋਸ ਮਿਸਾਈਲ ਦੇ ਹਮਲੇ ਨੂੰ, ਵਾਰ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ। ਇਹ ਮਿਸਾਈਲ ਜਿਹੜੀ ਹੈ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੂੰ ਵੀ ਪੂਰੀ ਤਰੀਕੇ ਤੋਂ ਨਸ਼ਟ ਕਰ ਸਕਦੀ ਹੈ, ਤਬਾਹ ਕਰ ਸਕਦੀ ਹੈ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਾਈਲ ਹੈ ਤੇ ਇਸ ਦੇ ਨਾਲ ਹੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸ਼ਕਤੀਸ਼ਾਲੀ ਮਿਸਾਈਲਾਂ ਨੇ ਉਹਨਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਇਹ ਬ੍ਰਹਮੋਸ ਮਿਸਾਈਲ। ਦੱਸ ਦਈਏ ਕਿ ਭਾਰਤੀ ਸੈਨਾ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ ਇਸੇ ਮਿਸਾਈਲ ਦੀ ਵਰਤੋਂ ਕੀਤੀ ਗਈ ਸੀ। ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਤਬਾਹ ਕੀਤੇ ਗਏ। ਸੌ ਤੋਂ ਵੱਧ ਜਿਹੜੇ ਅੱਤਵਾਦੀ ਸੀਗੇ ਉਹਨਾਂ ਨੂੰ ਢੇਰ ਕੀਤਾ ਗਿਆ। ਪਾਕਿਸਤਾਨ ਨੂੰ ਗੋਡਿਆਂ ਹੇਠ ਇਸੇ ਮਿਸਾਈਲ ਨੇ ਲਿਆ ਸੀ, ਗੋਡੇ ਟੇਕਣ ਲਈ ਮਜਬੂਰ ਕਰ ਦਿੱਤਾ ਸੀ। ਇਸ ਬ੍ਰਹਮੋਸ ਮਿਸਾਈਲ ਦੇ ਸਾਹਮਣੇ ਜਿਹੜੀ ਹੈ ਪਾਕਿਸਤਾਨ ਜਿਹੜਾ ਆ ਲਾਚਾਰ ਨਜ਼ਰ ਆ ਰਿਹਾ ਸੀ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤੀ ਹਥਿਆਰਬੰਦ ਸੈਨਾਵਾਂ ਦਾ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਤੇ ਇਸ ਨੂੰ ਜਿਹੜਾ ਕਿਸੇ ਵੀ ਥਾਂ ਤੋਂ ਚਲਾਇਆ ਜਾ ਸਕਦਾ ਹੈ, ਲਾਂਚ ਕਰ ਕੀਤਾ ਜਾ ਸਕਦਾ ਹੈ। ਸਮੁੰਦਰ ਵਿੱਚ ਪਣਡੁੱਬੀਆਂ ਤੋਂ ਲਾਂਚ ਕੀਤਾ ਜਾ ਸਕਦਾ ਹੈ, ਹਵਾ ਵਿੱਚ ਲੜਾਕੂ ਜਹਾਜ਼ਾਂ ਤੋਂ ਲਾਂਚ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਜ਼ਮੀਨ ਤੋਂ ਵੀ ਜਿਸ ਨੂੰ ਜਿਹੜਾ ਦਾਗਿਆ ਜਾ ਸਕਦਾ ਹੈ। ਇਹ ਦੁਨੀਆ ਦੀ ਇੱਕੋ ਇੱਕ ਮਿਸਾਈਲ ਹੈ ਜਿਸ ਵਿੱਚ ਚਾਰ ਲਾਂਚਿੰਗ ਪਲੇਟਫਾਰਮ ਤੋਂ ਦਾਗਣ ਦੀ ਸਮਰੱਥਾ ਆ। ਭਾਰਤ ਨੇ ਇਸ ਮਿਸਾਈਲ ਨੂੰ ਜਿਹੜਾ ਹੈ ਰੂਸ ਦੇ ਨਾਲ ਸਾਂਝੇਦਾਰੀ ਵਿੱਚ ਬਣਾਇਆ ਸੀ। ਦੱਸ ਦਈਏ ਕਿ ਇਸ ਦਾ ਵਿਕਾਸ ਜਿਹੜਾ ਹੈ, ਇਸ ਨੂੰ ਵਿਕਸਿਤ ਜਿਹੜਾ ਆ ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਕੀਤਾ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦਾ ਨਾਮ ਭਾਰਤ ਦੀ ਬ੍ਰਹਮਪੁੱਤਰ ਨਦੀ ਅਤੇ ਰੂਸ ਦੀ ਮੋਸਕਵਾ ਨਦੀ ਦੇ ਨਾਮ ਤੇ ਰੱਖਿਆ ਗਿਆ। ਬ੍ਰਹਮੋਸ ਨੂੰ ਦੁਨੀਆ ਦੀਆਂ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਮਿਜ਼ਾਈਲ ਜਿਹੜੀ ਹੈ ਆਵਾਜ਼ ਦੀ ਗਤੀ ਨਾਲੋਂ ਤਿੰਨ ਗੁਣਾ ਤੋਂ ਵੱਧ ਤੇਜ਼ ਰਫ਼ਤਾਰ ਨਾਲ ਉੱਡਦੀ ਹੈ। ਇਸੇ ਕਾਰਨ ਦੁਸ਼ਮਣ ਜਿਹੜਾ ਆ ਇਸ ਦੇ ਵਾਰ ਨੂੰ ਨਸ਼ਟ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ ਤੇ ਇਸ ਦੇ ਨਾਲ ਹੀ ਜਿੰਨੀ ਤੇਜ਼ੀ ਦੇ ਨਾਲ ਇਹ ਮਿਜ਼ਾਈਲ ਦੁਸ਼ਮਣ ਦੇ ਵੱਲ ਵੱਧਦੀ ਹੈ, ਨਿਸ਼ਾਨੇ ਵੱਲ ਵੱਧਦੀ ਹੈ, ਦੁਸ਼ਮਣ ਦੇ ਲਈ ਇਸ ਨੂੰ ਲੱਭਣਾ ਔਖਾ ਹੋ ਜਾਂਦਾ ਹੈ। ਇਸ ਮਿਸਾਈਲ ਦੀ ਡਾਇਰੈਕਸ਼ਨ ਨੂੰ ਫੜਨਾ ਕਾਫੀ ਜ਼ਿਆਦਾ ਔਖਾ ਹੋ ਜਾਂਦਾ। ਤਾਂ ਭਾਰਤ ਦੀ ਇਸ ਮਿਜ਼ਾਈਲ ਦਾ ਜਿਹੜਾ ਆ ਕਿਸੇ ਦੇ ਕੋਲ ਵੀ ਕੋਈ ਤੋੜ ਨਹੀਂ ਹੈ। ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਵੀ ਇਸ ਮਿਜ਼ਾਈਲ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ, ਇਸ ਦੇ ਵਾਰ ਨੂੰ ਰੋਕ ਨਹੀਂ ਸਕਦਾ। ਇਸੇ ਮਿਜ਼ਾਈਲ ਨੇ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ ਸੀ, ਦਹਿਸ਼ਤ ਦਾ ਮਾਹੌਲ ਬਣਾਇਆ ਸੀ। ਭਾਰਤੀ ਸੈਨਾ ਦੇ ਵੱਲੋਂ ਵਰਤਿਆ ਗਿਆ ਮਿਜ਼ਾਈਲ ਤਬਾਹੀ ਮਚਾ ਰਿਹਾ ਸੀ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਨੇ ਇਸੇ ਦੇ ਕਾਰਨ ਗੋਡੇ ਟੇਕੇ ਸੀ। ਦੱਸ ਦਈਏ ਕਿ ਇਸ ਮਿਸਾਈਲ ਦੇ ਵਾਰ ਨੂੰ ਰੋਕਣਾ ਅਸੰਭਵ ਹੈ, ਕਿਉਂਕਿ ਐਡੀ ਵੱਡੀ ਮਿਸਾਈਲ ਜੋ ਕਿ ਸਿਰਫ ਤੇ ਸਿਰਫ ਭਾਰਤ ਦੇ ਕੋਲ ਹੈ, ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਇਹ ਮਿਸਾਈਲ ਜਿਹੜੀ ਹੈ ਬਣਾਈ ਗਈ ਸੀ। ਤਾਂ ਏਅਰ ਡਿਫੈਂਸ ਸਿਸਟਮ ਜਿਹੜਾ ਆ ਪਾਕਿਸਤਾਨ ਦਾ ਵੀ ਇਸ ਨੂੰ ਨਹੀਂ ਰੋਕ ਸਕਦਾ, ਚੀਨ ਵੀ ਨਹੀਂ ਰੋਕ ਸਕਦਾ। ਇਸ ਦੇ ਨਾਲ ਹੀ ਹੁਣ ਅਮਰੀਕਾ ਵੀ ਜਿਹੜਾ ਆ ਭਾਰਤ ਦੇ ਇਸ ਬ੍ਰਹਮੋਸ ਮਿਸਾਈਲ ਦੀ ਤਾਕਤ ਨੂੰ ਮੰਨਣ ਦੇ ਵਿੱਚ ਆ ਗਿਆ। ਇਸ ਦੀ ਤਾਕਤ ਨੂੰ ਮੰਨਦਾ ਹੋਇਆ, ਇਸ ਦੇ ਲੋਹੇ ਨੂੰ ਇਸ ਸਮੇਂ ਅਮਰੀਕਾ ਵੀ ਜਿਹੜਾ ਆ ਉਹ ਮੰਨਦਾ ਹੋਇਆ ਨਜ਼ਰ ਆ ਰਿਹਾ ਹੈ। ਪਾਕਿਸਤਾਨ ਨੂੰ ਤਬਾਹ ਕਰਨ ਵਾਲੀ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਜ਼ਾਈਲ ਬ੍ਰਹਮੋਸ ਦੀ ਤਾਕਤ ਨੂੰ ਅਤੇ ਲੋਹੇ ਨੂੰ ਹੁਣ ਅਮਰੀਕਾ ਵੀ ਮੰਨ ਰਿਹਾ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਆ ਬ੍ਰਹਮੋਸ ਮਿਸਾਈਲ ਦੇ ਹਮਲੇ ਨੂੰ, ਵਾਰ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ। ਇਹ ਮਿਸਾਈਲ ਜਿਹੜੀ ਹੈ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੂੰ ਵੀ ਪੂਰੀ ਤਰੀਕੇ ਤੋਂ ਨਸ਼ਟ ਕਰ ਸਕਦੀ ਹੈ, ਤਬਾਹ ਕਰ ਸਕਦੀ ਹੈ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਾਈਲ ਹੈ ਤੇ ਇਸ ਦੇ ਨਾਲ ਹੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸ਼ਕਤੀਸ਼ਾਲੀ ਮਿਸਾਈਲਾਂ ਨੇ, ਉਹਨਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਇਹ ਬ੍ਰਹਮੋਸ ਮਿਸਾਈਲ। ਦੱਸ ਦਈਏ ਕਿ ਭਾਰਤੀ ਸੈਨਾ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ ਇਸੇ ਮਿਸਾਈਲ ਦੀ ਵਰਤੋਂ ਕੀਤੀ ਗਈ ਸੀ। ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਤਬਾਹ ਕੀਤੇ ਗਏ। ਸੌ ਤੋਂ ਵੱਧ ਜਿਹੜੇ ਅੱਤਵਾਦੀ ਸੀਗੇ, ਉਹਨਾਂ ਨੂੰ ਢੇਰ ਕੀਤਾ ਗਿਆ। ਪਾਕਿਸਤਾਨ ਨੂੰ ਗੋਡਿਆਂ ਹੇਠ ਇਸੇ ਮਿਸਾਈਲ ਨੇ ਲਿਆ ਸੀ, ਗੋਡੇ ਟੇਕਣ ਲਈ ਮਜਬੂਰ ਕਰ ਦਿੱਤਾ ਸੀ। ਇਸ ਬ੍ਰਹਮੋਸ ਮਿਸਾਈਲ ਦੇ ਸਾਹਮਣੇ ਜਿਹੜੀ ਹੈ ਪਾਕਿਸਤਾਨ ਜਿਹੜਾ ਆ ਲਾਚਾਰ ਨਜ਼ਰ ਆ ਰਿਹਾ ਸੀ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤੀ ਹਥਿਆਰਬੰਦ ਸੈਨਾਵਾਂ ਦਾ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਤੇ ਇਸ ਨੂੰ ਜਿਹੜਾ ਕਿਸੇ ਵੀ ਥਾਂ ਤੋਂ ਚਲਾਇਆ ਜਾ ਸਕਦਾ ਹੈ, ਲਾਂਚ ਕਰ ਕੀਤਾ ਜਾ ਸਕਦਾ ਹੈ। ਸਮੁੰਦਰ ਵਿੱਚ ਪਣਡੁੱਬੀਆਂ ਤੋਂ ਲਾਂਚ ਕੀਤਾ ਜਾ ਸਕਦਾ ਹੈ, ਹਵਾ ਵਿੱਚ ਲੜਾਕੂ ਜਹਾਜ਼ਾਂ ਤੋਂ ਲਾਂਚ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਜ਼ਮੀਨ ਤੋਂ ਵੀ ਜਿਸ ਨੂੰ ਜਿਹੜਾ ਦਾਗਿਆ ਜਾ ਸਕਦਾ ਹੈ। ਇਹ ਦੁਨੀਆ ਦੀ ਇੱਕੋ ਇੱਕ ਮਿਜ਼ਾਈਲ ਹੈ ਜਿਸ ਵਿੱਚ ਚਾਰ ਲਾਂਚਿੰਗ ਪਲੇਟਫਾਰਮ ਤੋਂ ਦਾਗਣ ਦੀ ਸਮਰੱਥਾ ਆ। ਭਾਰਤ ਨੇ ਇਸ ਮਿਜ਼ਾਈਲ ਨੂੰ ਜਿਹੜਾ ਹੈ ਰੂਸ ਦੇ ਨਾਲ ਸਾਂਝੇਦਾਰੀ ਵਿੱਚ ਬਣਾਇਆ ਸੀ। ਦੱਸ ਦਈਏ ਕਿ ਇਸ ਦਾ ਵਿਕਾਸ ਜਿਹੜਾ ਹੈ, ਇਸ ਨੂੰ ਵਿਕਸਿਤ ਜਿਹੜਾ ਆ ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਕੀਤਾ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦਾ ਨਾਮ ਭਾਰਤ ਦੀ ਬ੍ਰਹਮਪੁੱਤਰ ਨਦੀ ਅਤੇ ਰੂਸ ਦੀ ਮੋਸਕਵਾ ਨਦੀ ਦੇ ਨਾਮ ਤੇ ਰੱਖਿਆ ਗਿਆ। ਬ੍ਰਹਮੋਸ ਨੂੰ ਦੁਨੀਆ ਦੀਆਂ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਮਿਜ਼ਾਈਲ ਜਿਹੜੀ ਹੈ ਆਵਾਜ਼ ਦੀ ਗਤੀ ਨਾਲੋਂ ਤਿੰਨ ਗੁਣਾ ਤੋਂ ਵੱਧ ਤੇਜ਼ ਰਫ਼ਤਾਰ ਨਾਲ ਉੱਡਦੀ ਹੈ। ਇਸੇ ਕਾਰਨ ਦੁਸ਼ਮਣ ਜਿਹੜਾ ਆ ਇਸ ਦੇ ਵਾਰ ਨੂੰ ਨਸ਼ਟ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ। ਤੇ ਇਸ ਦੇ ਨਾਲ ਹੀ ਜਿੰਨੀ ਤੇਜ਼ੀ ਦੇ ਨਾਲ ਇਹ ਮਿਜ਼ਾਈਲ ਦੁਸ਼ਮਣ ਦੇ ਵੱਲ ਵੱਧਦੀ ਹੈ, ਨਿਸ਼ਾਨੇ ਵੱਲ ਵੱਧਦੀ ਹੈ, ਦੁਸ਼ਮਣ ਦੇ ਲਈ ਇਸ ਨੂੰ ਲੱਭਣਾ ਔਖਾ ਹੋ ਜਾਂਦਾ ਹੈ। ਇਸ ਮਿਜ਼ਾਈਲ ਦੀ ਡਾਇਰੈਕਸ਼ਨ ਨੂੰ ਫੜਨਾ ਕਾਫੀ ਜ਼ਿਆਦਾ ਔਖਾ ਹੋ ਜਾਂਦਾ। ਤਾਂ ਭਾਰਤ ਦੀ ਇਸ ਮਿਜ਼ਾਈਲ ਦਾ ਜਿਹੜਾ ਆ ਕਿਸੇ ਦੇ ਕੋਲ ਵੀ ਕੋਈ ਤੋੜ ਨਹੀਂ ਹੈ। ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਵੀ ਇਸ ਮਿਜ਼ਾਈਲ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ, ਇਸ ਦੇ ਵਾਰ ਨੂੰ ਰੋਕ ਨਹੀਂ ਸਕਦਾ। ਇਸੇ ਮਿਜ਼ਾਈਲ ਨੇ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ ਸੀ, ਦਹਿਸ਼ਤ ਦਾ ਮਾਹੌਲ ਬਣਾਇਆ ਸੀ। ਭਾਰਤੀ ਸੈਨਾ ਦੇ ਵੱਲੋਂ ਵਰਤਿਆ ਗਿਆ ਮਿਜ਼ਾਈਲ ਤਬਾਹੀ ਮਚਾ ਰਿਹਾ ਸੀ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਨੇ ਇਸੇ ਦੇ ਕਾਰਨ ਗੋਡੇ ਟੇਕੇ ਸੀ। ਦੱਸ ਦਈਏ ਕਿ ਇਸ ਮਿਸਾਈਲ ਦੇ ਵਾਰ ਨੂੰ ਰੋਕਣਾ ਅਸੰਭਵ ਹੈ, ਕਿਉਂਕਿ ਐਡੀ ਵੱਡੀ ਮਿਸਾਈਲ ਜੋ ਕਿ ਸਿਰਫ ਤੇ ਸਿਰਫ ਭਾਰਤ ਦੇ ਕੋਲ ਹੈ, ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਇਹ ਮਿਸਾਈਲ ਜਿਹੜੀ ਹੈ ਬਣਾਈ ਗਈ ਸੀ। ਤਾਂ ਏਅਰ ਡਿਫੈਂਸ ਸਿਸਟਮ ਜਿਹੜਾ ਆ ਪਾਕਿਸਤਾਨ ਦਾ ਵੀ ਇਸ ਨੂੰ ਨਹੀਂ ਰੋਕ ਸਕਦਾ, ਚੀਨ ਵੀ ਨਹੀਂ ਰੋਕ ਸਕਦਾ। ਇਸ ਦੇ ਨਾਲ ਹੀ ਹੁਣ ਅਮਰੀਕਾ ਵੀ ਜਿਹੜਾ ਆ ਭਾਰਤ ਦੇ ਇਸ ਬ੍ਰਹਮੋਸ ਮਿਸਾਈਲ ਦੀ ਤਾਕਤ ਨੂੰ ਮੰਨਣ ਦੇ ਵਿੱਚ ਆ ਗਿਆ। ਇਸ ਦੀ ਤਾਕਤ ਨੂੰ ਮੰਨਦਾ ਹੋਇਆ, ਇਸ ਦੇ ਲੋਹੇ ਨੂੰ ਇਸ ਸਮੇਂ ਅਮਰੀਕਾ ਵੀ ਜਿਹੜਾ ਆ ਉਹ ਮੰਨਦਾ ਹੋਇਆ ਨਜ਼ਰ ਆ ਰਿਹਾ ਹੈ। ਪਾਕਿਸਤਾਨ ਨੂੰ ਤਬਾਹ ਕਰਨ ਵਾਲੀ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਜ਼ਾਈਲ ਬ੍ਰਹਮੋਸ ਦੀ ਤਾਕਤ ਨੂੰ ਅਤੇ ਲੋਹੇ ਨੂੰ ਹੁਣ ਅਮਰੀਕਾ ਵੀ ਮੰਨ ਰਿਹਾ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਆ ਬ੍ਰਹਮੋਸ ਮਿਸਾਈਲ ਦੇ ਹਮਲੇ ਨੂੰ, ਵਾਰ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ। ਇਹ ਮਿਸਾਈਲ ਜਿਹੜੀ ਹੈ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੂੰ ਵੀ ਪੂਰੀ ਤਰੀਕੇ ਤੋਂ ਨਸ਼ਟ ਕਰ ਸਕਦੀ ਹੈ, ਤਬਾਹ ਕਰ ਸਕਦੀ ਹੈ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਾਈਲ ਹੈ ਤੇ ਇਸ ਦੇ ਨਾਲ ਹੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸ਼ਕਤੀਸ਼ਾਲੀ ਮਿਸਾਈਲਾਂ ਨੇ ਉਹਨਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਇਹ ਬ੍ਰਹਮੋਸ ਮਿਸਾਈਲ। ਦੱਸ ਦਈਏ ਕਿ ਭਾਰਤੀ ਸੈਨਾ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ ਇਸੇ ਮਿਸਾਈਲ ਦੀ ਵਰਤੋਂ ਕੀਤੀ ਗਈ ਸੀ। ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਤਬਾਹ ਕੀਤੇ ਗਏ। ਸੌ ਤੋਂ ਵੱਧ ਜਿਹੜੇ ਅੱਤਵਾਦੀ ਸੀਗੇ ਉਹਨਾਂ ਨੂੰ ਢੇਰ ਕੀਤਾ ਗਿਆ। ਪਾਕਿਸਤਾਨ ਨੂੰ ਗੋਡਿਆਂ ਹੇਠ ਇਸੇ ਮਿਸਾਈਲ ਨੇ ਲਿਆ ਸੀ, ਗੋਡੇ ਟੇਕਣ ਲਈ ਮਜਬੂਰ ਕਰ ਦਿੱਤਾ ਸੀ। ਇਸ ਬ੍ਰਹਮੋਸ ਮਿਸਾਈਲ ਦੇ ਸਾਹਮਣੇ ਜਿਹੜੀ ਹੈ ਪਾਕਿਸਤਾਨ ਜਿਹੜਾ ਆ ਲਾਚਾਰ ਨਜ਼ਰ ਆ ਰਿਹਾ ਸੀ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤੀ ਹਥਿਆਰਬੰਦ ਸੈਨਾਵਾਂ ਦਾ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਤੇ ਇਸ ਨੂੰ ਜਿਹੜਾ ਕਿਸੇ ਵੀ ਥਾਂ ਤੋਂ ਚਲਾਇਆ ਜਾ ਸਕਦਾ ਹੈ, ਲਾਂਚ ਕਰ ਕੀਤਾ ਜਾ ਸਕਦਾ ਹੈ। ਸਮੁੰਦਰ ਵਿੱਚ ਪਣਡੁੱਬੀਆਂ ਤੋਂ ਲਾਂਚ ਕੀਤਾ ਜਾ ਸਕਦਾ ਹੈ, ਹਵਾ ਵਿੱਚ ਲੜਾਕੂ ਜਹਾਜ਼ਾਂ ਤੋਂ ਲਾਂਚ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਜ਼ਮੀਨ ਤੋਂ ਵੀ ਜਿਸ ਨੂੰ ਜਿਹੜਾ ਦਾਗਿਆ ਜਾ ਸਕਦਾ ਹੈ। ਇਹ ਦੁਨੀਆ ਦੀ ਇੱਕੋ ਇੱਕ ਮਿਜ਼ਾਈਲ ਹੈ ਜਿਸ ਵਿੱਚ ਚਾਰ ਲਾਂਚਿੰਗ ਪਲੇਟਫਾਰਮ ਤੋਂ ਦਾਗਣ ਦੀ ਸਮਰੱਥਾ ਆ। ਭਾਰਤ ਨੇ ਇਸ ਮਿਜ਼ਾਈਲ ਨੂੰ ਜਿਹੜਾ ਹੈ ਰੂਸ ਦੇ ਨਾਲ ਸਾਂਝੇਦਾਰੀ ਵਿੱਚ ਬਣਾਇਆ ਸੀ। ਦੱਸ ਦਈਏ ਕਿ ਇਸ ਦਾ ਵਿਕਾਸ ਜਿਹੜਾ ਹੈ, ਇਸ ਨੂੰ ਵਿਕਸਿਤ ਜਿਹੜਾ ਆ ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਕੀਤਾ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦਾ ਨਾਮ ਭਾਰਤ ਦੀ ਬ੍ਰਹਮਪੁੱਤਰ ਨਦੀ ਅਤੇ ਰੂਸ ਦੀ ਮੋਸਕਵਾ ਨਦੀ ਦੇ ਨਾਮ ਤੇ ਰੱਖਿਆ ਗਿਆ। ਬ੍ਰਹਮੋਸ ਨੂੰ ਦੁਨੀਆ ਦੀਆਂ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਮਿਜ਼ਾਈਲ ਜਿਹੜੀ ਹੈ ਆਵਾਜ਼ ਦੀ ਗਤੀ ਨਾਲੋਂ ਤਿੰਨ ਗੁਣਾ ਤੋਂ ਵੱਧ ਤੇਜ਼ ਰਫ਼ਤਾਰ ਨਾਲ ਉੱਡਦੀ ਹੈ। ਇਸੇ ਕਾਰਨ ਦੁਸ਼ਮਣ ਜਿਹੜਾ ਆ ਇਸ ਦੇ ਵਾਰ ਨੂੰ ਨਸ਼ਟ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ। ਤੇ ਇਸ ਦੇ ਨਾਲ ਹੀ ਜਿੰਨੀ ਤੇਜ਼ੀ ਦੇ ਨਾਲ ਇਹ ਮਿਜ਼ਾਈਲ ਦੁਸ਼ਮਣ ਦੇ ਵੱਲ ਵੱਧਦੀ ਹੈ, ਨਿਸ਼ਾਨੇ ਵੱਲ ਵੱਧਦੀ ਹੈ, ਦੁਸ਼ਮਣ ਦੇ ਲਈ ਇਸ ਨੂੰ ਲੱਭਣਾ ਔਖਾ ਹੋ ਜਾਂਦਾ ਹੈ। ਇਸ ਮਿਜ਼ਾਈਲ ਦੀ ਡਾਇਰੈਕਸ਼ਨ ਨੂੰ ਫੜਨਾ ਕਾਫੀ ਜ਼ਿਆਦਾ ਔਖਾ ਹੋ ਜਾਂਦਾ। ਤਾਂ ਭਾਰਤ ਦੀ ਇਸ ਮਿਜ਼ਾਈਲ ਦਾ ਜਿਹੜਾ ਆ ਕਿਸੇ ਦੇ ਕੋਲ ਵੀ ਕੋਈ ਤੋੜ ਨਹੀਂ ਹੈ। ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਵੀ ਇਸ ਮਿਜ਼ਾਈਲ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ, ਇਸ ਦੇ ਵਾਰ ਨੂੰ ਰੋਕ ਨਹੀਂ ਸਕਦਾ। ਇਸੇ ਮਿਜ਼ਾਈਲ ਨੇ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ ਸੀ, ਦਹਿਸ਼ਤ ਦਾ ਮਾਹੌਲ ਬਣਾਇਆ ਸੀ। ਭਾਰਤੀ ਸੈਨਾ ਦੇ ਵੱਲੋਂ ਵਰਤਿਆ ਗਿਆ ਮਿਜ਼ਾਈਲ ਤਬਾਹੀ ਮਚਾ ਰਿਹਾ ਸੀ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਨੇ ਇਸੇ ਦੇ ਕਾਰਨ ਗੋਡੇ ਟੇਕੇ ਸੀ। ਦੱਸ ਦਈਏ ਕਿ ਇਸ ਮਿਸਾਈਲ ਦੇ ਵਾਰ ਨੂੰ ਰੋਕਣਾ ਅਸੰਭਵ ਹੈ, ਕਿਉਂਕਿ ਐਡੀ ਵੱਡੀ ਮਿਸਾਈਲ ਜੋ ਕਿ ਸਿਰਫ ਤੇ ਸਿਰਫ ਭਾਰਤ ਦੇ ਕੋਲ ਹੈ, ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਇਹ ਮਿਸਾਈਲ ਜਿਹੜੀ ਹੈ ਬਣਾਈ ਗਈ ਸੀ। ਤਾਂ ਏਅਰ ਡਿਫੈਂਸ ਸਿਸਟਮ ਜਿਹੜਾ ਆ ਪਾਕਿਸਤਾਨ ਦਾ ਵੀ ਇਸ ਨੂੰ ਨਹੀਂ ਰੋਕ ਸਕਦਾ, ਚੀਨ ਵੀ ਨਹੀਂ ਰੋਕ ਸਕਦਾ। ਇਸ ਦੇ ਨਾਲ ਹੀ ਹੁਣ ਅਮਰੀਕਾ ਵੀ ਜਿਹੜਾ ਆ ਭਾਰਤ ਦੇ ਇਸ ਬ੍ਰਹਮੋਸ ਮਿਸਾਈਲ ਦੀ ਤਾਕਤ ਨੂੰ ਮੰਨਣ ਦੇ ਵਿੱਚ ਆ ਗਿਆ। ਇਸ ਦੀ ਤਾਕਤ ਨੂੰ ਮੰਨਦਾ ਹੋਇਆ, ਇਸ ਦੇ ਲੋਹੇ ਨੂੰ ਇਸ ਸਮੇਂ ਅਮਰੀਕਾ ਵੀ ਜਿਹੜਾ ਆ ਉਹ ਮੰਨਦਾ ਹੋਇਆ ਨਜ਼ਰ ਆ ਰਿਹਾ ਹੈ। ਪਾਕਿਸਤਾਨ ਨੂੰ ਤਬਾਹ ਕਰਨ ਵਾਲੀ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਜ਼ਾਈਲ ਬ੍ਰਹਮੋਸ ਦੀ ਤਾਕਤ ਨੂੰ ਅਤੇ ਲੋਹੇ ਨੂੰ ਹੁਣ ਅਮਰੀਕਾ ਵੀ ਮੰਨ ਰਿਹਾ। ਜੀ ਹਾਂ, ਦੱਸ ਦਈਏ ਕਿ ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਆ ਬ੍ਰਹਮੋਸ ਮਿਸਾਈਲ ਦੇ ਹਮਲੇ ਨੂੰ, ਵਾਰ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ। ਇਹ ਮਿਸਾਈਲ ਜਿਹੜੀ ਹੈ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਨੂੰ ਵੀ ਪੂਰੀ ਤਰੀਕੇ ਤੋਂ ਨਸ਼ਟ ਕਰ ਸਕਦੀ ਹੈ, ਤਬਾਹ ਕਰ ਸਕਦੀ ਹੈ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਾਈਲ ਹੈ ਤੇ ਇਸ ਦੇ ਨਾਲ ਹੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸ਼ਕਤੀਸ਼ਾਲੀ ਮਿਸਾਈਲਾਂ ਨੇ ਉਹਨਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਇਹ ਬ੍ਰਹਮੋਸ ਮਿਸਾਈਲ। ਦੱਸ ਦਈਏ ਕਿ ਭਾਰਤੀ ਸੈਨਾ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਦੌਰਾਨ ਇਸੇ ਮਿਸਾਈਲ ਦੀ ਵਰਤੋਂ ਕੀਤੀ ਗਈ ਸੀ। ਨੌ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਤਬਾਹ ਕੀਤੇ ਗਏ। ਸੌ ਤੋਂ ਵੱਧ ਜਿਹੜੇ ਅੱਤਵਾਦੀ ਸੀਗੇ ਉਹਨਾਂ ਨੂੰ ਢੇਰ ਕੀਤਾ ਗਿਆ। ਪਾਕਿਸਤਾਨ ਨੂੰ ਗੋਡਿਆਂ ਹੇਠ ਇਸੇ ਮਿਸਾਈਲ ਨੇ ਲਿਆ ਸੀ, ਗੋਡੇ ਟੇਕਣ ਲਈ ਮਜਬੂਰ ਕਰ ਦਿੱਤਾ ਸੀ। ਇਸ ਬ੍ਰਹਮੋਸ ਮਿਸਾਈਲ ਦੇ ਸਾਹਮਣੇ ਜਿਹੜੀ ਹੈ ਪਾਕਿਸਤਾਨ ਜਿਹੜਾ ਆ ਲਾਚਾਰ ਨਜ਼ਰ ਆ ਰਿਹਾ ਸੀ। ਦੱਸ ਦਈਏ ਕਿ ਬ੍ਰਹਮੋਸ ਮਿਸਾਈਲ ਭਾਰਤੀ ਹਥਿਆਰਬੰਦ ਸੈਨਾਵਾਂ ਦਾ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਤੇ ਇਸ ਨੂੰ ਜਿਹੜਾ ਕਿਸੇ ਵੀ ਥਾਂ ਤੋਂ ਚਲਾਇਆ ਜਾ ਸਕਦਾ ਹੈ, ਲਾਂਚ ਕਰ ਕੀਤਾ ਜਾ ਸਕਦਾ ਹੈ। ਸਮੁੰਦਰ ਵਿੱਚ ਪਣਡੁੱਬੀਆਂ ਤੋਂ ਲਾਂਚ ਕੀਤਾ ਜਾ ਸਕਦਾ ਹੈ, ਹਵਾ ਵਿੱਚ ਲੜਾਕੂ ਜਹਾਜ਼ਾਂ ਤੋਂ ਲਾਂਚ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਜ਼ਮੀਨ ਤੋਂ ਵੀ ਜਿਸ ਨੂੰ ਜਿਹੜਾ ਦਾਗਿਆ ਜਾ ਸਕਦਾ ਹੈ। ਇਹ ਦੁਨੀਆ ਦੀ ਇੱਕੋ ਇੱਕ ਮਿਜ਼ਾਈਲ ਹੈ ਜਿਸ ਵਿੱਚ ਚਾਰ ਲਾਂਚਿੰਗ ਪਲੇਟਫਾਰਮ ਤੋਂ ਦਾਗਣ ਦੀ ਸਮਰੱਥਾ ਆ। ਭਾਰਤ ਨੇ ਇਸ ਮਿਜ਼ਾਈਲ ਨੂੰ ਜਿਹੜਾ ਹੈ ਰੂਸ ਦੇ ਨਾਲ ਸਾਂਝੇਦਾਰੀ ਵਿੱਚ ਬਣਾਇਆ ਸੀ। ਦੱਸ ਦਈਏ ਕਿ ਇਸ ਦਾ ਵਿਕਾਸ ਜਿਹੜਾ ਹੈ, ਇਸ ਨੂੰ ਵਿਕਸਿਤ ਜਿਹੜਾ ਆ ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਕੀਤਾ ਗਿਆ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦਾ ਨਾਮ ਭਾਰਤ ਦੀ ਬ੍ਰਹਮਪੁੱਤਰ ਨਦੀ ਅਤੇ ਰੂਸ ਦੀ ਮੋਸਕਵਾ ਨਦੀ ਦੇ ਨਾਮ ਤੇ ਰੱਖਿਆ ਗਿਆ। ਬ੍ਰਹਮੋਸ ਨੂੰ ਦੁਨੀਆ ਦੀਆਂ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਮਿਜ਼ਾਈਲ ਜਿਹੜੀ ਹੈ ਆਵਾਜ਼ ਦੀ ਗਤੀ ਨਾਲੋਂ ਤਿੰਨ ਗੁਣਾ ਤੋਂ ਵੱਧ ਤੇਜ਼ ਰਫ਼ਤਾਰ ਨਾਲ ਉੱਡਦੀ ਹੈ। ਇਸੇ ਕਾਰਨ ਦੁਸ਼ਮਣ ਜਿਹੜਾ ਆ ਇਸ ਦੇ ਵਾਰ ਨੂੰ ਨਸ਼ਟ ਨਹੀਂ ਕਰ ਸਕਦਾ, ਰੋਕ ਨਹੀਂ ਸਕਦਾ ਤੇ ਇਸ ਦੇ ਨਾਲ ਹੀ ਜਿੰਨੀ ਤੇਜ਼ੀ ਦੇ ਨਾਲ ਇਹ ਮਿਜ਼ਾਈਲ ਦੁਸ਼ਮਣ ਦੇ ਵੱਲ ਵੱਧਦੀ ਹੈ, ਨਿਸ਼ਾਨੇ ਵੱਲ ਵੱਧਦੀ ਹੈ, ਦੁਸ਼ਮਣ ਦੇ ਲਈ ਇਸ ਨੂੰ ਲੱਭਣਾ ਔਖਾ ਹੋ ਜਾਂਦਾ ਹੈ। ਇਸ ਮਿਜ਼ਾਈਲ ਦੀ ਡਾਇਰੈਕਸ਼ਨ ਨੂੰ ਫੜਨਾ ਕਾਫੀ ਜ਼ਿਆਦਾ ਔਖਾ ਹੋ ਜਾਂਦਾ। ਤਾਂ ਭਾਰਤ ਦੀ ਇਸ ਮਿਜ਼ਾਈਲ ਦਾ ਜਿਹੜਾ ਆ ਕਿਸੇ ਦੇ ਕੋਲ ਵੀ ਕੋਈ ਤੋੜ ਨਹੀਂ ਹੈ। ਪਾਕਿਸਤਾਨ ਅਤੇ ਚੀਨ ਦਾ ਏਅਰ ਡਿਫੈਂਸ ਸਿਸਟਮ ਵੀ ਇਸ ਮਿਜ਼ਾਈਲ ਨੂੰ ਜਿਹੜਾ ਆ ਨਾਕਾਮ ਨਹੀਂ ਕਰ ਸਕਦਾ, ਇਸ ਦੇ ਵਾਰ ਨੂੰ ਰੋਕ ਨਹੀਂ ਸਕਦਾ। ਇਸੇ ਮਿਜ਼ਾਈਲ ਨੇ ਪਾਕਿਸਤਾਨ ਦੇ ਵਿੱਚ ਤਬਾਹੀ ਮਚਾਈ ਸੀ, ਦਹਿਸ਼ਤ ਦਾ ਮਾਹੌਲ ਬਣਾਇਆ ਸੀ। ਭਾਰਤੀ ਸੈਨਾ ਦੇ ਵੱਲੋਂ ਵਰਤਿਆ ਗਿਆ ਮਿਜ਼ਾਈਲ ਤਬਾਹੀ ਮਚਾ ਰਿਹਾ ਸੀ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਨੇ ਇਸੇ ਦੇ ਕਾਰਨ ਗੋਡੇ ਟੇਕੇ ਸੀ। ਦੱਸ ਦਈਏ ਕਿ ਇਸ ਮਿਸਾਈਲ ਦੇ ਵਾਰ ਨੂੰ ਰੋਕਣਾ ਅਸੰਭਵ ਹੈ, ਕਿਉਂਕਿ ਐਡੀ ਵੱਡੀ ਮਿਸਾਈਲ ਜੋ ਕਿ ਸਿਰਫ ਤੇ ਸਿਰਫ ਭਾਰਤ ਦੇ ਕੋਲ ਹੈ, ਰੂਸ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦੇ ਵੱਲੋਂ ਇਹ ਮਿਸਾਈਲ ਜਿਹੜੀ ਹੈ ਬਣਾਈ ਗਈ ਸੀ। ਤਾਂ ਏਅਰ ਡਿਫੈਂਸ ਸਿਸਟਮ ਜਿਹੜਾ ਆ ਪਾਕਿਸਤਾਨ ਦਾ ਵੀ ਇਸ ਨੂੰ ਨਹੀਂ ਰੋਕ ਸਕਦਾ, ਚੀਨ ਵੀ ਨਹੀਂ ਰੋਕ ਸਕਦਾ। ਇਸ ਦੇ ਨਾਲ ਹੀ ਹੁਣ ਅਮਰੀਕਾ ਵੀ ਜਿਹੜਾ ਆ ਭਾਰਤ ਦੇ ਇਸ ਬ੍ਰਹਮੋਸ ਮਿਸਾਈਲ।